ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ GRP ਪੁਲਿਸ ਵੱਲੋਂ ਸੱਚਖੰਡ ਐਕਸਪ੍ਰੈਸ ਗੱਡੀ 'ਚ ਆ ਰਹੇ ਇੱਕ ਨਾਬਾਲਿਗ ਬੱਚੇ ਨੂੰ ਫਗਵਾੜਾ ਸਟੇਸ਼ਨ ਤੇ ਟ੍ਰੇਨ 'ਚੋਂ ਉਤਾਰ ਕੇ ਪਰਿਵਾਰਿਕ ਮੈਂਬਰਾਂ ਦੇ ਹਵਾਲੇ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ GRP ਚੌਂਕੀ ਇੰਚਾਰਜ ਜੋਤ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਇੱਕ ਨਾਬਾਲਿਗ ਬੱਚਾ ਜੋ ਕਿ ਸੱਚਖੰਡ ਐਕਸਪ੍ਰੈਸ 'ਚ ਅੰਮ੍ਰਿਤਸਰ ਸਾਈਡ ਤੋਂ ਆ ਰਿਹਾ, ਜਿਸ ਨੂੰ ਪੁਲਿਸ ਵੱਲੋਂ ਫਗਵਾੜਾ ਸਟੇਸ਼ਨ ਤੇ ਉਤਾਰ ਲਿਆ ਗਿਆ। ਅੱਗੇ ਗੱਲਬਾਤ ਕਰਦੇ ਚੌਂਕੀ ਇੰਚਾਰਜ ਨੇ ਦੱਸਿਆ ਕਿ ਬੱਚੇ ਦੇ ਪਰਿਵਾਰਿਕ ਮੈਂਬਰਾਂ ਨੂੰ ਬੁਲਾ ਕੇ ਬੱਚਾ ਉਹਨਾਂ ਦੇ ਹਵਾਲੇ ਕੀਤਾ ਗਿਆ। ਮੌਕੇ ਤੇ ਬੱਚੇ ਦੀ ਪਛਾਣ ਗੁਰਦਿੱਤ ਸਿੰਘ ਪੁੱਤਰ ਵਰਿੰਦਰ ਸਿੰਘ, ਉਮਰ ਪੰਦਰਾਂ ਸਾਲ, ਵਾਸੀ ਪਿੰਡ ਝੀਲ ਅਮਲੋਹ ਵਜੋਂ ਹੋਈ। ਉਹਨਾਂ ਨੇ ਦੱਸਿਆ ਕਿ ਪਰਿਵਾਰਿਕ ਮੈਂਬਰਾਂ ਦੇ ਦੱਸਣ ਮੁਤਾਬਿਕ ਬੱਚਾ ਬਾਬਾ ਫਰੀਦ ਸਕੂਲ ਵਿੱਚ ਅਮਲੋਹ ਵਿਖੇ ਦਸਵੀਂ ਜਮਾਤ ਦਾ ਵਿਦਿਆਰਥੀ ਹੈ ਅਤੇ ਆਪਣੇ ਘਰਦਿਆਂ ਕੋਲੋਂ ਅਮਲੋਹ ਟਿਊਸ਼ਨ ਪੜ੍ਹਨ ਜਾਣ ਦਾ ਕਹਿ ਕੇ ਵੀਹ ਰੁਪਏ ਲੈ ਕੇ ਘਰੋਂ ਚਲ ਗਿਆ ਅਤੇ ਅਮਲੋਹ ਟਿਊਸ਼ਨ ਜਾਣ ਦੀ ਬਜਾਏ ਖੰਨੇ ਸਟੇਸ਼ਨ ਤੇ ਪਹੁੰਚ ਗਿਆ ਅਤੇ ਉੱਥੋਂ ਅੰਮ੍ਰਿਤਸਰ ਆ ਰਹੀ ਸੱਚਖੰਡ ਟ੍ਰੇਨ 'ਚ ਬੈਠ ਗਿਆ। ਜਲੰਧਰ ਕੰਟਰੋਲ ਰੂਮ ਤੋਂ ਉਹਨਾਂ ਨੂੰ ਬੱਚੇ ਦੇ ਹੁਲੀਏ ਬਾਰੇ ਜਾਣੂ ਕਰਵਾਇਆ ਗਿਆ। ਜਦੋਂ ਟ੍ਰੇਨ ਫਗਵਾੜਾ ਪਹੁੰਚੀ ਤਾਂ ਉਹਨਾਂ ਵੱਲੋਂ ਸਮੇਤ ਪੁਲਿਸ ਪਾਰਟੀ ਪਲੇਟਫਾਰਮ ਨੰਬਰ ਦੋ ਤੇ ਰੁਕੀ। ਟ੍ਰੇਨ ਨੂੰ ਚੈੱਕ ਕੀਤਾ ਤਾਂ ਦੱਸੇ ਹੋਏ ਹੁਲੀਏ ਮੁਤਾਬਿਕ ਉਹਨਾਂ ਨੂੰ ਇੱਕ ਬੱਚਾ ਬੈਠਾ ਦਿਖਾਈ ਦਿੱਤਾ, ਜਿਸ ਕੋਲੋਂ ਸਕੂਲ ਦੀਆਂ ਕਿਤਾਬਾਂ ਵੀ ਸਨ, ਜਿਸ ਨੂੰ ਪੁਲਿਸ ਵੱਲੋਂ ਟ੍ਰੇਨ 'ਚੋਂ ਉਤਾਰ ਕੇ ਉਸ ਦੇ ਪਰਿਵਾਰਿਕ ਮੈਂਬਰਾਂ ਨੂੰ ਬੁਲਾਇਆ ਗਿਆ ਅਤੇ ਬੱਚਾ ਉਹਨਾਂ ਦੇ ਹਵਾਲੇ ਕੀਤਾ ਗਿਆ। ਪਰਿਵਾਰਿਕ ਮੈਂਬਰ ਮੌਕੇ ਤੇ ਪੁਲਿਸ ਦੀ ਵਧੀਆ ਕਾਰਜਸ਼ੈਲੀ ਨੂੰ ਦੇਖਦੇ ਹੋਏ ਚੌਂਕੀ ਇੰਚਾਰਜ ਸਮੇਤ ਪੂਰੀ ਪੂਰੀ ਪੁਲਿਸ ਦੀ ਟੀਮ ਦਾ ਧੰਨਵਾਦ ਕਰਦੇ ਹੋਏ ਨਜ਼ਰ ਆਏ। ਫਗਵਾੜਾ ਤੋਂ ਸਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਕੀ ਹੈ ਜਿਹੜਾ ਇੱਕ?
ਹਾਂ, ਮੈਂ ਚੌਂਕੀ ਇੰਚਾਰਜ ਫਗਵਾੜਾ ਐਸਆਈ ਜੋਤ ਸਿੰਘ, ਤੇ ਸਾਨੂੰ ਇਨਫੋਰਮੇਸ਼ਨ ਆਈ ਸੀ ਵੀ ਇੱਕ ਬੱਚਾ ਕਿਨਾ ਸੱਚਖੰਡ ਐਕਸਪ੍ਰੈਸ ਦੇ ਵਿੱਚ ਆ ਰਿਹਾ, ਤੇ ਕੰਟਰੋਲ ਰੂਮ ਤੋਂ ਮੈਸੇਜ ਆਇਆ ਤਾਂ ਅਸੀਂ ਇਹਨੂੰ ਜਦੋਂ ਪਲੇਟਫਾਰਮ ਨੰਬਰ ਤੇ ਕੋਈ ਦੋ ਤੇ ਗੱਡੀ ਜਦੋਂ ਆਈ ਸੱਚਖੰਡ, ਤਾਂ ਅਸੀਂ ਇਹਨੂੰ ਰਿਕਵਰ ਕਰ ਲਿਆ। ਰਿਕਵਰ ਕਰਕੇ ਇਹਦੇ ਪੇਰੈਂਟਸ ਨਾਲ ਗੱਲ ਕੀਤੀ ਤੇ ਪੇਰੈਂਟਸ ਨਾਲ ਗੱਲ ਕੀਤੀ ਤੇ ਉਹ ਕਹਿੰਦੇ ਵੀ ਅਸੀਂ ਆ ਰਹੇ ਹਾਂ, ਤੇ ਉਹ ਹੁਣ ਸਾਡੇ ਕੋਲ ਮੌਕੇ ਤੇ ਆ ਗਏ ਆ ਤੇ ਅਸੀਂ ਇਹਨਾਂ ਨੂੰ ਜਿਹੜੀ ਆ ਬੱਚੇ ਨੂੰ ਜਿਹੜਾ ਸੌਂਪ ਰਹੇ ਹਾਂ। ਬੱਚੇ ਦਾ ਨਾਮ ਗੁਰਦਿੱਤ ਸਿੰਘ ਹੈ, ਬਾਪ ਦਾ ਨਾਮ ਦਵਿੰਦਰ ਸਿੰਘ। ਇਹ ਇਹ ਚਹਿਲ ਦੇ ਰਹਿਣ ਵਾਲੇ ਆ ਜੀ, ਅਮਲੋਹ ਦੇ ਨਾਲ ਪਿੰਡ ਪੈਂਦਾ ਚਹਿਲ।
ਸਰ, ਇਹ ਕਿੱਥੇ ਦੇ ਰਹਿਣ ਵਾਲੇ ਆ?
ਬੱਚੇ ਦੀ ਉਮਰ ਕੀ ਹੈ ਜੀ?
ਇਹ ਪੰਦਰਾਂ ਕੁ ਸਾਲ ਦੇ ਹੈ ਜੀ, ਇਹ ਦਸਵੀਂ ਕਲਾਸ ਪੜ੍ਹਦਾ ਹੈ। ਤੇ
ਤੇ ਇਹਦੀ ਇਨਫੋਰਮੇਸ਼ਨ ਕਿੱਦਾਂ ਮਿਲੀ ਕਿ ਮਤਲਬ ਕਿੱਥੋਂ ਮਤਲਬ ਇਹ ਮਿਸ ਗੌਰ 'ਚ ਆਇਆ?
ਇਹ ਹਾਂ, ਇਹ ਇਨਫੋਰਮੇਸ਼ਨ ਇੱਕ ਸੌ ਉਨਤਾਲੀ ਕੰਟਰੋਲ ਤੋਂ ਸਾਨੂੰ ਮੈਸੇਜ ਆਇਆ ਸੀ ਵਾਇਆ ਜਲੰਧਰ ਕੰਟਰੋਲ ਰੂਮ ਤੋਂ, ਤੇ ਅਸੀਂ ਫਿਰ ਜਦੋਂ ਅਹ, ਪਤਾ ਕੀਤਾ ਤੇ ਅਸ- ਸਾਨੂੰ ਕਨਫਰਮ ਹੋਇਆ ਵੀ ਇਹ ਸੱਚਖੰਡ ਐਕਸਪ੍ਰੈਸ ਦੇ ਵਿੱਚ ਆ ਰਿਹਾ। ਫਿਰ ਅਸੀਂ ਇਹਨੂੰ ਪਲੇਟਫਾਰਮ ਨੰਬਰ ਦੋ ਤੋਂ ਰਿਕਵਰ ਕੀਤਾ ਤੇ ਫਿਰ ਲਿਆ ਕੇ ਇਹਨੂੰ ਬਿਠਾਇਆ। ਇਹਦੇ ਫਾਦਰ ਨਾਲ ਗੱਲ ਕੀਤੀ, ਇਹ ਕਹਿੰਦੇ ਜੀ ਅਸੀਂ ਉਸ ਟਾਈਮ ਦੇ ਵਿੱਚ ਹੀ ਅਸੀਂ ਜਿਹੜੇ ਅਸੀਂ ਆ ਜਾਂਦੇ ਹਾਂ ਤੁਹਾਡੇ ਕੋਲ, ਤੇ ਹੁਣ ਇਹ ਆ ਗਏ ਨੇ ਸਰਦਾਰ ਦਵਿੰਦਰ ਸਿੰਘ ਜੀ। ਤੇ ਹਾਂ, ਬਸ ਲੱਗੇ ਆ ਕਰਨ, ਆ ਗਏ ਦਵਿੰਦਰ ਸਿੰਘ ਜੀ।
ਸਰ, ਹੈਂਡ ਓਵਰ ਕਰਤਾ ਇਹਨਾਂ ਨੂੰ?
ਦਵਿੰਦਰ ਸਿੰਘ ਨੂੰ ਦੇ ਦਿੰਦੇ ਹਾਂ ਆਪਾਂ, ਠੀਕ ਹੈ ਨਾ, ਤੇ ਇਹ ਲੈ ਜਾਣਗੇ, ਕੋਈ ਚੱਕਰ ਨਹੀਂ, ਇਹਨਾਂ ਦੀ ਕੋਈ ਗੱਲਬਾਤ ਨਹੀਂ।